ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨੀਆਂ ਦੀ ਅੱਜ ਇੱਕ ਹੋਰ ਕਰਤੂਤ ਬਾਰੇ ਪਤਾ ਲੱਗਿਆ, ਤੁਹਾਡੇ ਨਾਲ ਸਾਂਝੀ ਕਰ ਦਈਏ, ਸ਼ਾਇਦ ਥੋੜ੍ਹੀ ਬਹੁਤੀ ਇਹਨਾਂ ਨੂੰ ਅਕਲ ਆ ਜੇ, ਮੱਤ ਆ ਜੇ, ਇਹ ਨਾ ਜਲੂਸ ਕਢਾਉਣ ਕੌਮ ਦਾ ਤੇ ਨਾ ਜੁੱਤੀਆਂ ਖਾਣ, ਸ਼ਾਇਦ ਇਹਨਾਂ ਦਾ ਬਚਾਅ ਹੋ ਜੇ। ਪਰ ਛੇਤੀ ਅਕਲ ਇਹਨਾਂ ਨੂੰ ਆਉਂਦੀ ਨਹੀਂ। ਅਮਰੀਕਾ ਦੇ ਵਿੱਚ ਜਿੰਨੇ ਵੀ ਅਮਰੀਕਾ ਦੇ ਵਸਿੰਦੇ ਨੇ, ਜਾਣੀ ਕਿ ਜਿਹੜੇ ਉਸ ਮੁਲਕ ਦੇ ਅਸਲ ਵਾਰਸ ਨੇ ਗੋਰੇ, ਉਹ ਕਹਿੰਦੇ ਹੁਣ ਖਾਲਿਸਤਾਨੀਆਂ ਤੋਂ ਇੰਨੀ ਨਫ਼ਰਤ ਕਰਦੇ ਨੇ, ਕਹਿੰਦੇ ਆਪਣੀਆਂ ਕੰਪਨੀਆਂ ਚੋਂ ਇਹਨਾਂ ਖਾਲਿਸਤਾਨੀਆਂ ਤੋਂ ਅੱਕੇ ਹੋਏ ਨੇ, ਜੋਬਾਂ ਦੇਣੋਂ ਮਨ੍ਹਾ ਕਰ ਰਹੇ ਨੇ। ਜਾਣੀ ਕਿ ਜਿਹੜੇ ਗੋਰੇ ਨੇ ਅਮਰੀਕਾ ਦੇ, ਉਹ ਹੁਣ ਖਾਲਿਸਤਾਨੀਆਂ ਨੂੰ ਜੋਬ ਤੇ ਰੱਖਦੇ ਨਹੀਂ ਆਪਣੀ ਕੰਪਨੀ ਵਿੱਚ, ਮਨ੍ਹਾ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਕਿਉਂਕਿ ਇਹ ਗਾਲੀ ਗਲੋਚ ਕਰਦੇ ਆ ਉੱਥੇ, ਔਰ ਜਦੋਂ ਇਹ ਭਾਰਤ ਦੇ ਝੰਡੇ ਦੀ ਨਿਰਾਦਰੀ ਕਰਦੇ ਨੇ, ਉਹ ਗੋਰੇ ਪੁੱਛਦੇ ਨੇ ਦੂਜੇ ਲੋਕਾਂ ਤੋਂ ਵੀ ਇਹ ਭਾਰਤ ਦਾ ਝੰਡਾ ਪੈਰਾਂ ਵਿੱਚ ਕਿਉਂ ਲਤਾੜ ਰਹੇ ਨੇ। ਫਿਰ ਜਦੋਂ ਟਰਾਂਸਲੇਟ ਕਰਕੇ ਉਹਨੂੰ ਦੱਸਿਆ ਜਾਂਦਾ ਹੈ, ਫਿਰ ਉਹ ਗੋਰੇ ਨਫ਼ਰਤ ਕਰਦੇ ਇਹਨਾਂ ਤੋਂ। ਉਹ ਗੋਰੇ ਕਹਿੰਦੇ ਵੀ ਜਿਹੜੇ ਆਪਣੇ ਮੁਲਕ ਦੇ ਨਹੀਂ ਬਣੇ, ਉਹ ਸਾਡੇ ਮੁਲਕ ਦੇ ਕਿਵੇਂ ਬਣ ਸਕਦੇ? ਇਸ ਕਰਕੇ ਉਹ ਗੋਰੇ ਹੁਣ ਆਪਣੀਆਂ ਫੈਕਟਰੀਆਂ ਵਿੱਚ, ਕੰਪਨੀਆਂ ਵਿੱਚ ਇਹਨਾਂ ਖਾਲਿਸਤਾਨੀਆਂ ਨੂੰ ਜੌਬਾਂ ਨਹੀਂ ਦਿੰਦੇ। ਕੁਝ ਖਾਲਿਸਤਾਨੀ ਵੱਡੀਆਂ ਕੰਪਨੀਆਂ 'ਚ ਕੰਮ ਕਰਦੇ ਸੀ, ਜਿਨ੍ਹਾਂ ਦੀ ਹਜ਼ਾਰਾਂ ਡਾਲਰ ਤਨਖਾਹ ਸੀ ਮਹੀਨੇ ਦੀ, ਕੋਈ ਪੰਜ ਹਜ਼ਾਰ ਲੈਂਦਾ ਸੀ, ਕੋਈ ਛੇ ਹਜ਼ਾਰ ਲੈਂਦਾ ਸੀ, ਵਧੀਆ ਜੌਬਾਂ ਸੀ। ਉਹ ਜੌਬਾਂ ਤੋਂ ਉਹਨਾਂ ਗੋਰਿਆਂ ਨੇ ਜਵਾਬ ਦੇ ਦਿੱਤਾ। ਕਹਿੰਦੇ ਇਹ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹ ਗੋਰੇ ਹੁਣ ਨਫ਼ਰਤ ਕਰਨ ਲੱਗ ਗਏ। ਮਤਲਬ ਜਿਹੜੀ ਗੱਲਬਾਤ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਈ ਸੀ ਵੀ ਅਕਲ ਦੇ ਨਾਲ ਜੀਣਾ ਹੈ, ਤੁਸੀਂ ਸਭ ਨੂੰ ਗਲਵੱਕੜੀ ਵਿੱਚ ਲੈਣਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਤਾਂ ਇਹਨਾਂ ਖਾਲਿਸਤਾਨੀ ਖੋਤਿਆਂ ਵਿੱਚ ਇੱਕ ਵੀ ਗੁਣ ਬਾਬੇ ਨਾਨਕ ਦਾ ਦਿੱਤਾ ਹੋਇਆ ਹੈ ਨਹੀਂ, ਉਸ ਗੁਣ ਨੂੰ ਇਹ ਫੋਲੋ ਨਹੀਂ ਕਰਦੇ। ਹੁਣ ਜਿਹੜੇ ਗੋਰੇ ਨੇ ਉਹ ਗੁਰਬਾਣੀ ਦੇ ਵੀ ਨੇੜੇ ਨੇ ਔਰ ਪੜ੍ਹਦੇ ਨੇ, ਉਹ ਸਮਝਦੇ ਨੇ ਵੀ ਬਹੁਤ ਮਹਾਨ ਇਹ ਸਿਧਾਂਤ ਨੇ ਬਾਬੇ ਨਾਨਕ ਦੇ, ਵੀ ਬਹੁਤ ਉੱਚੀ ਸੁੱਚੀ ਪਵਿੱਤਰ ਗੱਲ ਕੀਤੀ ਹੋਈ ਹੈ ਗੁਰੂ ਨਾਨਕ ਪਾਤਸ਼ਾਹ ਨੇ, ਉਹ ਗੋਰੇ ਸਮਝਦੇ ਨੇ। ਤੇ ਜਦੋਂ ਇਹਨਾਂ ਨੂੰ ਦੇਖਦੇ ਨੇ ਵੀ ਇਹ ਐਡੇ ਮਹਾਨ ਰਹਿਬਰ ਦੇ ਸਿੱਖ ਨੇ, ਵੀ ਇਹ ਆਪਣੇ ਗੁਰੂ ਦੀ ਦਿੱਤੀ ਹੋਈ ਮੱਤ ਤੇ ਚੱਲਦੇ ਨੇ, ਤਾਂ ਉਹ ਗੋਰੇ ਨਫ਼ਰਤ ਕਰਨ ਲੱਗ ਗਏ ਇਹਨਾਂ ਖਾਲਿਸਤਾਨੀ ਖੋਤਿਆਂ ਤੋਂ। ਕਿਉਂਕਿ ਜਦੋਂ ਬਾਬੇ ਨਾਨਕ ਦੀ ਵਿਚਾਰਧਾਰਾ ਨੂੰ ਪੜ੍ਹਦੇ ਨੇ, ਉਹ ਸਮਝਦੇ ਨੇ ਕਿ ਬਹੁਤ ਵੱਡੀ ਫਿਲਾਸਫੀ ਹੈ, ਬਹੁਤ ਵੱਡੀ ਸਮਝ ਦੇ ਮਾਲਕ ਸੀ ਬਾਬਾ ਨਾਨਕ ਜੀ, ਤੇ ਇਹ ਗਾਲੀ ਗਲੋਚ ਕਰਦੇ ਨੇ। ਬਾਬੇ ਨਾਨਕ ਦੀ ਗੱਲ ਨੂੰ ਸਮਝ ਵਿੱਚ ਆ ਗਈ ਵੀ ਉਹ ਕਿਰਤ ਕਰਦੇ ਸੀ, ਲੋੜਵੰਦ ਲੋਕਾਂ ਦੀ ਹੈਲਪ ਕਰਦੇ ਸੀ, ਤੇ ਇਹ ਫਿਰੌਤੀਆਂ ਮੰਗਦੇ ਨੇ, ਇਹ ਡਾਕੇ ਮਾਰਦੇ ਨੇ, ਇਹ ਮਾਰ ਧਾੜ ਕਰਦੇ ਨੇ, ਜਾਣੀ ਕਿ ਗੋਰੇ ਇਹਨਾਂ ਦੀਆਂ ਕਰਤੂਤਾਂ ਤੋਂ ਜਾਣੂ ਹੋ ਗਏ। ਤੇ ਹੁਣ ਜਿਹੜੀ ਮੇਰੇ ਕੋਲ ਇਹ ਗੱਲਬਾਤ ਆਈ ਹੈ, ਇਹ ਪੰਦਰਾਂ ਸੋਲਾਂ ਬੀਬੀਆਂ ਦੇ ਫੋਨ ਆਏ ਨੇ। ਇਹ ਉਹ ਬੀਬੀਆਂ ਨੇ ਜਿਹੜੀਆਂ ਖਾਲਿਸਤਾਨੀਆਂ ਦੇ ਘਰਾਂ ਦੀਆਂ ਬੀਬੀਆਂ ਨੇ, ਕਿਸੇ ਦੇ ਘਰ ਵਾਲੀ ਹੈ, ਕਿਸੇ ਦੀ ਕੁੜੀ ਹੈ, ਕਿਸੇ ਦੀ ਭੈਣ ਹੈ, ਉਹਨਾਂ ਦੇ ਫੋਨ ਆਏ ਨੇ। ਉਹ ਕਹਿੰਦੀਆਂ ਅਸੀਂ ਇੰਨੇ ਕੁ ਪਰੇਸ਼ਾਨ ਕਰਤੇ ਇਹਨਾਂ ਲੋਕਾਂ ਨੇ ਵੀ ਸਾਡੇ ਨਾਲ ਵੀ ਗੋਰੇ ਨਫ਼ਰਤ ਕਰਦੇ ਆ। ਇੱਕ ਬੀਬੀ ਕਹਿੰਦੀ ਕਹਿੰਦੀ ਗੋਰੇ ਨੇ ਪਹਿਲਾਂ ਮੇਰੇ ਘਰ ਵਾਲੇ ਨੂੰ ਆਪਣੀ ਕੰਪਨੀ ਵਿੱਚੋਂ ਕੱਢਤਾ, ਇਹ ਗਾਲੀ ਗਲੋਚ ਕਰਦਾ ਸੀ, ਕਹਿੰਦੀ ਚਾਰ ਕੁ ਦਿਨਾਂ ਬਾਅਦ ਕਹਿੰਦੀ ਮੈਨੂੰ ਕੱਢਤਾ। ਤੇ ਮੈਂ ਕਿਹਾ ਵੀ ਜੇ ਜੇ ਪਤਾ ਲੱਗ ਗਿਆ। ਉਹ ਕਹਿੰਦੀ ਕਈ ਕਈ ਬੀਬੀਆਂ ਨੂੰ ਜੋਬਾਂ ਤੋਂ ਹਟਾਤਾ, ਕਈ ਬੰਦਿਆਂ ਨੂੰ ਹਟਾਤਾ। ਕਹਿੰਦੀ ਇੱਦਾਂ ਇਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਮੈਂ ਸ਼ਿਕਾਇਤ ਕੀਤੀ ਹੈ ਜਾਂ ਕਿਸੇ ਨੇ ਹੋਰ ਕੀਤੀ ਹੈ। ਪਹਿਲਾਂ ਮੈਨੂੰ ਉਹ ਕਹਿੰਦੇ ਸੀ ਵੀ ਨਾਂ ਲੈ ਦਿਓ, ਮੈਂ ਕਿਹਾ ਨਾਂ ਨਹੀਂ ਲੈਣਾ, ਫਿਰ ਤਾਂ ਪੰਗਾ ਪੈ ਹੀ ਜਾਣਾ। ਪਰ ਇੰਨੀ ਗੱਲ ਵੀ ਬਹੁਤ ਹੈ, ਜੇ ਘਰ ਦਾ ਇੱਕ ਜੀ ਇਹ ਕਹਿ ਰਿਹਾ ਵੀ ਸਾਡੇ ਖਾਲਿਸਤਾਨੀ ਖੋਤਿਆਂ ਨੇ ਸਾਡਾ ਜੀਣਾ ਦੁੱਭਰ ਕਰਤਾ, ਪੰਜਾਬੀ ਵਿੱਚ ਕਿਹਾ ਜਾਂਦਾ ਹੈ ਵੀ ਗੋਰੇ ਜੋਬਾਂ ਤੇ ਨਹੀਂ ਰੱਖ ਰਹੇ ਸਾਨੂੰ, ਨਫ਼ਰਤ ਕਰਨ ਲੱਗ ਗਏ, ਤਾਂ ਇਦੋਂ ਵੱਧ ਕੁੱਤੇ ਖਾਣੀ ਹੋਰ ਕੀ ਹੋ ਸਕਦੀ ਹੈ। ਉਹ ਕਹਿੰਦੀ ਜਦੋਂ ਇਹ ਭਾਰਤ ਦੇ ਝੰਡੇ ਨੂੰ ਪੈਰਾਂ ਥੱਲੇ ਲਤਾੜਦੇ ਨੇ, ਉਦੋਂ ਗੋਰੇ ਇਹਨਾਂ ਦੀਆਂ ਕਰਤੂਤਾਂ ਦੇਖਦੇ ਨੇ ਵੀ ਕਿਸੇ ਕੰਟਰੀ ਦੇ ਝੰਡੇ ਦਾ ਨਿਰਾਦਰ ਕੀਤਾ ਜਾਵੇ, ਇਨਸਲਟ ਕੀਤੀ ਜਾਵੇ, ਕਹਿੰਦੇ ਗੋਰੇ ਉਦੋਂ ਬਰਦਾਸ਼ਤ ਨਹੀਂ ਕਰਦੇ, ਤਾਂ ਕਰਕੇ ਗੋਰੇ ਨਫ਼ਰਤ ਕਰਦੇ ਨੇ। ਤੇ ਮੈਂ ਜਿਹੜੇ ਭਾਰਤ ਦੇ ਲੋਕ ਅਮਰੀਕਾ ਵਿੱਚ ਰਹਿੰਦੇ ਨੇ, ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਥੋੜ੍ਹੀ ਬਹੁਤੀ ਅਕਲ ਲੈ ਲਓ। ਜਿਹੜੇ ਮੁਲਕ ਦੇ ਵਿੱਚ ਤੁਸੀਂ ਜੰਮੇ ਪਲੇ ਹੋ, ਠੀਕ ਹੈ ਤੁਸੀਂ ਕਾਰੋਬਾਰ ਕਰਨ ਲਈ ਬਾਹਰ ਚਲੇ ਗਏ, ਪਰ ਕਦੇ ਵੀ ਇਹਨਾਂ ਖਾਲਿਸਤਾਨੀਆਂ ਵਾਲੀ ਕਰਤੂਤ ਨਾ ਕਰ ਬੈਠਿਓ। ਹੁਣ ਬਹੁਤੇ ਖਾਲਿਸਤਾਨੀਆਂ ਦੀਆਂ ਜੋਬਾਂ ਜਾਣੀ ਕਿ ਖਤਮ ਨੇ ਉੱਥੇ। ਕਈ ਟਰੱਕ ਚਲਾਉਂਦੇ ਸੀ, ਉਹ ਟਰੱਕਿੰਗ ਕੰਪਨੀ ਵਾਲੇ ਜਿਹੜੇ ਗੋਰੇ ਸੀ ਉਹਨਾਂ ਨੂੰ ਜਵਾਬ ਦੇਤਾ ਜੀ ਮੁੜ ਕੇ ਸਾਡੇ ਕੰਮ ਤੇ ਨਾ ਆਈਂ।
ਔਰ ਕਹਿੰਦੇ ਇੱਥੋਂ ਤੱਕ ਕਿ ਇਹਨਾਂ ਦੇ ਫੋਨ ਵੀ ਚੈੱਕ ਕਰ ਲਏ ਉਹਨਾਂ ਨੇ ਵੀ ਤੁਸੀਂ ਫੋਨ ਕਿੱਥੇ ਕਿੱਥੇ ਚਲਾਉਂਦੇ ਹੋ, ਤੁਹਾਡੇ ਫੋਨਾਂ ਵਿੱਚ ਕੀ ਹੈ। ਉਹ ਲੋਕ ਨਹੀਂ ਗੌਰ ਕਰ ਯਕੀਨ ਕਰਦੇ, ਉਹ ਤਾਂ ਬਹੁਤ ਬਰੀਕੀ ਦੇ ਨਾਲ ਬੰਦੇ ਦੀ ਘੋਖ ਕਰਦੇ ਆ। ਤੇ ਇਹ ਕਰਤੂਤਾਂ ਨੇ ਜੀ ਖਾਲਿਸਤਾਨੀਆਂ ਦੀਆਂ, ਜਿਹੜੇ ਜਾਣ ਬੁੱਝ ਕੇ ਛਿੱਤਰ ਨਾਲੇ ਤਾਂ ਆਪ ਖਾਂਦੇ ਆ ਤੇ ਨਾਲੇ ਪੂਰੀ ਸਿੱਖ ਕੌਮ ਨੂੰ ਦੁਨੀਆ ਭਰ ਵਿੱਚ ਬਦਨਾਮ ਕਰਦੇ ਆ। ਤੇ ਹੋਰ ਵੀ ਮੁਲਕਾਂ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਰਹਿੰਦੇ ਨੇ, ਸਿੱਖ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਖੋਤੇ ਜਿਵੇਂ ਛਿੱਤਰ ਖਾ ਰਹੇ ਨੇ, ਕੌਮ ਦੀ ਬਦਨਾਮੀ ਕਰ ਰਹੇ ਨੇ, ਤੁਸੀਂ ਨਾ ਕਿਤੇ ਇਹਨਾਂ ਪਿੱਛੇ ਲੱਗ ਜਾਓ, ਤੇ ਨਹੀਂ ਝੱਗਾ ਚੌੜ ਤੁਹਾਡਾ ਵੀ ਹੋ ਜਾਣਾ। ਪਹਿਲਾਂ ਟਰੂਡੋ ਪਿੱਟੀ ਜਾਂਦਾ, ਜਗਮੀਤ ਧਾਲੀਵਾਲ ਪਿੱਟੀ ਜਾਂਦਾ, ਤੇ ਹੁਣ ਜਿਹੜੇ ਅਮਰੀਕਾ ਦੇ ਲੀਡਰ ਨੇ ਉਹ ਵੀ ਤੰਗ ਆਏ ਨੇ ਇਹਨਾਂ ਖਾਲਿਸਤਾਨੀਆਂ ਤੋਂ, ਜਾਣੀ ਕਿ ਨਫ਼ਰਤ ਕਰਨ ਲੱਗ ਗਏ ਇਹਨਾਂ ਦੇ ਨਾਲ, ਕਿਉਂਕਿ ਕਿਰਦਾਰ ਦੇਖ ਲਿਆ ਅਗਲੇ ਨੇ ਵੀ ਕਿੰਨਾ ਝੂਠ ਬੋਲਦੇ ਨੇ। ਤੇ ਹੁਣ ਤੁਸੀਂ ਇਹ ਤਾਂ ਫਸ ਗਏ, ਜੁੱਤੀਆਂ ਖਾਣ ਦੇ ਆਦੀ ਹੋ ਗਏ। ਤੇ ਹੋਰਾਂ ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਥੋੜ੍ਹਾ ਜਿਹਾ ਸਮਝ ਤੋਂ ਕੰਮ ਲੈ ਲਿਓ, ਤੇ ਨਹੀਂ ਵਾਰੀ ਸਾਡੀ ਵੀ ਆਊਗੀ। ਜੇ ਇਹਨਾਂ ਖਾਲਿਸਤਾਨੀਆਂ ਤੋਂ ਖਾਲਿਸਤਾਨੀਆਂ ਨੂੰ ਗੋਰੇ ਆਪਣੀਆਂ ਕੰਪਨੀਆਂ ਵਿੱਚੋਂ ਕੱਢ ਸਕਦੇ ਨੇ, ਤਾਂ ਫਿਰ ਜੇ ਤੁਸੀਂ ਇਹੋ ਜਿਹੀ ਕਰਤੂਤ ਕਰੋਗੇ ਤਾਂ ਕੱਢਣਗੇ ਤੁਹਾਨੂੰ ਵੀ। ਇਹ ਬੇਨਤੀ ਪ੍ਰਵਾਨ ਕਰਿਓ। ਇਹ ਅਮਰੀਕਾ ਦੇ ਉਹਨਾਂ ਖਾਲਿਸਤਾਨੀਆਂ ਦੀ ਕਰਤੂਤ ਹੈ ਜਿਨ੍ਹਾਂ ਨੂੰ ਹੁਣ ਗੋਰੇ ਮੂੰਹ ਨਹੀਂ ਲਾਉਂਦੇ, ਜਿਨ੍ਹਾਂ ਨੂੰ ਗੋਰਿਆਂ ਨੇ ਆਪਣੀਆਂ ਕੰਪਨੀਆਂ ਦੇ ਵਿੱਚੋਂ ਕੱਢ ਦਿੱਤਾ, ਜਾਣੀ ਕਿ ਜੌਬ ਖਤਮ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।